ਉਦੋਂ ਬਾਅਦ ਸਾਡੀ ਰਿਸ਼ਤੇਦਾਰੀ ਆ ਜੀ। ਸਾਨੂੰ ਪਹਿਲ ਇਹਦੀ ਆ, ਰਿਸ਼ਤੇਦਾਰੀ ਦਾ ਸਾਨੂੰ ਕੋਈ ਇੰਨਾ ਜ਼ਿਆਦਾ ਵੱਡਾ ਫਿਕਰ ਨਹੀਂਗਾ। ਜਦੋਂ ਸਾਡੇ ਪਿਓ ਨੂੰ ਹੱਥ ਪਾ ਲਿਆ, ਸਾਡੀ ਰਿਸ਼ਤੇਦਾਰੀ ਕਿਸੇ ਦੀ ਨਹੀਂ ਰਹਿ ਗਈ ਜੀ। ਬਾਕੀ ਸੰਤਾਂ ਦੇ ਕਹਿਣ ਤੇ ਅਸੀਂ ਜਾ ਕੇ ਤਿੰਨਾਂ ਦਿਨਾਂ ਤੋਂ ਅੱਜ ਉਹਨੂੰ ਜ਼ੋਰ ਲਾ ਰਹੇ ਹਾਂ ਪਰਿਵਾਰ ਨੂੰ ਵੀ ਸਾਡੇ ਨਾਲ ਚੱਲੋ ਤੇ ਆਪਾਂ ਭੁੱਲ ਬਖਸ਼ਾਈਏ, ਤੇ ਸੰਤ ਤੁਹਾਨੂੰ ਬਖਸ਼ ਦੇਣਗੇ, ਗੁਰੂ ਸਾਹਿਬ ਬਖਸ਼ਣ ਯੋਗ ਨੇ। ਬਾਕੀ ਉਹ ਜਿਹੜਾ ਪਰਿਵਾਰ ਆ ਨਾ, ਉਹ ਬਹੁਤ ਹੀ ਮਨਬੁੱਧੀ, ਜਿਵੇਂ ਕਹਿ ਲਓ ਇੱਕ ਨਹੀਂ ਸਾਰਾ ਪਰਿਵਾਰ ਹੀ ਮਨਬੁੱਧੀ ਆ ਜੀ। ਉਹ ਨਗੁਰੇ ਬੰਦੇ ਆ, ਜਿਹਨੂੰ ਕਹਿ ਦਿੰਦੇ ਨਾ ਆਪਾਂ ਨਗੁਰਾ ਜੀ, ਨਗੁਰੇ ਬੰਦੇ ਆ, ਉਹਨਾਂ ਗੁਰੂ ਦੀ ਕੋਈ ਸਾਰ ਨਹੀਂ ਗੀ। ਸਿੱਧਾ ਸਪਸ਼ਟ ਲਫ਼ਜ਼ਾਂ ਦੇ ਵਿੱਚ ਅਸੀਂ ਕਵਾਂਗੇ, ਅਸੀਂ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਤੋਂ ਕਹਿੰਦੇ ਬਾਬਾ ਜੀ ਆ ਰਹੇ ਆ ਵੀ ਇੱਕ ਵਾਰ ਤੁਸੀਂ ਆਹ ਰਸਤਾ ਛੱਡ ਕੇ ਇੱਧਰ ਗੁਰੂ ਵਾਲੇ ਰਸਤੇ ਵਾਲੇ ਬੰਨੇ ਆਓ, ਜਿਹੜੇ ਤੁਹਾਡੇ ਘਰੇ ਦੁੱਖ ਤਕਲੀਫਾਂ ਸਾਰੇ ਦੂਰ ਹੋ ਜਾਣਗੇ। ਪਰ ਉਹ ਜਿਹੜੇ ਬੰਦੇ ਆ ਨਾ, ਉਹ ਮੇਰਾ ਜਿਹੜਾ ਵੱਡਾ ਬ੍ਰਦਰ ਹੈ ਉੱਧਰ ਵਿਆਹਿਆ ਹੋਇਆ ਜੀ, ਤੇ ਜਿਹੜਾ ਬੰਦਾ ਮਰਿਆ ਵਾ ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਹਦਾ ਮੰਨ ਲਓ ਸਾਲੇ ਦਾ ਸਗਾ ਮੁੰਡਾ ਸੀ ਜੀ। ਇੱਕ ਸਾਡੇ ਮਾਮੇ ਦੀ ਲੜਕੀ ਉਧਰ ਵਿਆਹੀ ਹੋਈ ਆ, ਦੋ ਰਿਸ਼ਤੇਦਾਰੀਆਂ ਸਾਡੀਆਂ ਉਧਰ ਜੀ। ਪਰ ਅਸੀਂ ਡੈਡੀ ਜੀ ਵੀ ਨਾਲ ਬੈਠੇ ਆ, ਮੇਰੇ ਚਾਚਾ ਜੀ ਵੀ ਆਏ ਆ, ਸਰਪੰਚ ਸਾਡੇ ਮੁੱਠਿਆਂ ਵਾਲਿਓ ਮੋਹਨ ਸਿੰਘ ਉਹ ਵੀ ਨਾਲ ਸਾਡੇ ਆਏ ਆ। ਬਾਬਾ ਜੀ ਨੇ ਬਹੁਤ ਅਸੀਂ ਜਾ ਕੇ ਉਹਨਾਂ ਦੇ ਜਿਵੇਂ ਤਰਲੇ ਕਹਿ ਲਓ ਕੱਢੇ ਆ, ਬਣਦੇ ਨਹੀਂ, ਫਿਰ ਵੀ ਬਾਵਜੂਦ ਵੀ ਅਸੀਂ ਇੰਨਾ ਪਰਿਵਾਰ ਸਾਰਾ ਗੁਰਸਿੱਖ ਆ, ਸਾਡੇ ਨਾਲ ਜਾ ਕੇ ਇੱਕ ਵਾਰ ਆਪਾਂ ਗਲਤੀ ਕੀਤੀ ਆ, ਤੁਸੀਂ ਉਹਨੂੰ ਨਾ ਰੋਵੋ ਜਿਹੜਾ ਮਰ ਗਿਆ ਵਾ, ਤੁਸੀਂ ਇੱਧਰ ਮਾਰ ਮਹਾਰਾਜ ਵਾਲੇ ਬੰਨੇ ਵੇਖੋ ਵੀ ਜਿਹੜੀ ਉਹ ਗੱਲ ਕਰਕੇ ਕੰਮ ਗਿਆ ਵਾ ਨਾ, ਇਹ ਬਹੁਤ ਵੱਡਾ ਕੰਮ ਕਰ ਗਿਆ ਵਾ, ਇਹ ਕਲੰਕ ਲਾ ਗਿਆ ਆਪਾਂ ਨੂੰ। ਉਹ ਸਾਡਾ ਤੇ ਖਲੋਣ ਨੂੰ ਜੀ ਨਹੀਂ ਕਰਦਾ ਜੀ। ਗੁਰੂ ਪਿਆਰੀ ਸਾਧ ਸੰਗਤ, ਅਸੀਂ ਪਤਾ ਨਹੀਂ ਕਿਸ ਤਰ੍ਹਾਂ ਜਾਂਦੇ ਆ ਉੱਥੇ, ਫੇਰ ਅਸੀਂ ਬੇਸ਼ਰਮ ਜਿਹੇ ਹੋ ਕੇ ਵਾਪਸ ਜਿਹੜੇ ਆ ਜਾਂਦੇ ਆ। ਬਾਬਾ ਜੀ ਨੇ ਉੱਧਰ ਵੀ ਬਹੁਤ ਜ਼ਿਆਦਾ ਸੰਤ ਇੱਥੇ ਬੈਠੇ ਸੀ, ਅਸੀਂ ਉਹਨਾਂ ਨੂੰ ਵਾਰ-ਵਾਰ ਪੁੱਛੀ ਜਾਈਏ। ਚਲੋ ਉੱਦਣ ਮੁਲਾਜ਼ੇ ਵਾਸਤੇ ਉਹਨਾਂ ਦੀ ਜਿਹੜੀ ਦੇਹ ਨਹੀਂ ਸੀ ਆਈ, ਤੇ ਬਾਬਾ ਜੀ ਨੂੰ ਅਸੀਂ ਕਿਹਾ ਬਾਬਾ ਜੀ ਬਸ ਦਸ ਮਿੰਟ ਠਹਿਰੋ, ਦਸ ਮਿੰਟ ਠਹਿਰੋ। ਬਾਬਾ ਜੀ ਪੰਜ ਵਜੇ ਤੱਕ ਇੱਥੇ ਬੈਠੇ ਰਹੇ। ਬਾਅਦ ਵਿੱਚ ਜਦੋਂ ਉਹਨਾਂ ਨੇ ਨਾਲ ਸਾਡੇ ਆਏ ਘਰੋਂ, ਅਸੀਂ ਸਾਰੇ ਪਰਿਵਾਰ ਨੂੰ ਲੈ ਕੇ ਆਏ, ਤੇ ਬਾਬਾ ਜੀ ਨੇ ਵੀ ਕਿਹਾ ਵੀ ਤੁਹਾਡਾ ਜਿਹੜਾ ਕਲਿਆਣ ਹੋ ਜਾਊਗਾ ਜੇ ਗੁਰੂ ਸਾਹਿਬ ਅੱਗੇ ਤੁਸੀਂ ਆ ਕੇ ਮੰਨ ਲੈਂਦੇ ਜੋ ਗਲਤੀ, ਪਰਿਵਾਰ ਉਹ ਤੇ ਛੁੱਟਣ ਵਾਲਾ ਛੁੱਟ ਗਿਆ, ਬਾਕੀ ਤੁਸੀਂ ਵੀ ਜਿਹੜੇ ਰਸਤੇ ਤੇ ਪੈ ਗਏ ਇਹ ਰਸਤਾ ਸਹੀ ਨਹੀਂਗਾ। ਸਰਕਾਰਾਂ ਨੇ ਆਪਣਾ ਜ਼ਿਆਦਾ ਚਿਰ ਸਾਥ ਨਹੀਂ ਦੇਣਾ, ਪੰਥ ਨੇ ਸਾਥ ਦੇਣਾ ਜੀ ਆਪਣਾ। ਤੇ ਬਾਕੀ ਉਹ ਜਿਹੜਾ ਪਰਿਵਾਰ ਥੋੜ੍ਹਾ ਜਿਹਾ ਨਾ ਇੰਨਾ ਡੂੰਘਾ ਸੋਚਣ ਵਾਲਾ ਨਹੀਂਗਾ। ਅਸੀਂ ਮਾਫੀ ਚਾਹੁੰਦੇ ਵੀ ਜਿਹੜਾ ਅਸੀਂ ਉਹਨਾਂ ਨੂੰ ਮਨਾ ਨਹੀਂ ਸਕੇ। ਅਸੀਂ ਬਹੁਤ ਉਹਨਾਂ ਦਾ ਮਿੰਨਤ ਤਰਲਾ ਕੱਢਿਆ ਵਾ, ਬਾਕੀ ਨਹੀਂ ਉਹ ਮੰਨ ਸਕੇ। ਮੇਰੇ ਜਿਹੜੇ ਵੱਡੇ ਬ੍ਰਦਰ ਆ ਉਹ ਵੀ ਉੱਥੋਂ ਰੁੱਸ ਕੇ ਆਏ ਹੋਏ, ਜਿਹੜੇ ਉਹਦੇ ਸਾਂਢੂ ਆ ਉਹ ਵੀ ਨਹੀਂ ਆਪਣੇ ਜੋਗੇ ਵਾਲੇ ਤੋਂ ਆ ਜੀ, ਉਹ ਆਪਣਾ ਸੁਲਤਾਨਪੁਰ ਸਾਹਿਬ ਲਾਗੇ ਇੱਧਰ ਜੋਗੇ ਵਾਲਾ ਪੈਂਦਾ ਉੱਥੋਂ ਦੇ ਆ, ਉਹ ਵੀ ਪਰਸੋਂ ਦੇ ਰੁੱਸ ਕੇ ਚਲ ਗਏ ਹੋਏ ਆ ਵੀ ਅਸੀਂ ਇਹ ਤੁਹਾਡੇ ਘਰੇ ਸਾਡੇ ਵੱਲੋਂ ਤੁਸੀਂ ਫੁੱਲ ਚੁਣ ਲਓ ਨਾ ਚੁਣ ਲਓ, ਅਸੀਂ ਤੁਹਾਡੇ ਘਰੇ ਨਹੀਂ ਵੜਨਾ, ਇਹ ਤੋਂ ਗਾਂਹ ਸਾਡਾ ਨਾਤਾ ਟੁੱਟ ਗਿਆ ਵਾ। ਮੇਰੀ ਭਰਜਾਈ
ਬੋਲੇ ਸੋ ਨਿਹਾਲ।
ਤੇ ਇਹ ਬੇਨਤੀ ਹੈ ਜੀ, ਅਸੀਂ ਭਰਜਾਈ ਸੀ ਸਾਡੀ ਇੱਥੇ, ਅਸੀਂ ਅੱਜ ਅਸੀਂ ਕਿਹਾ ਚਲੋ ਚਲੋ ਨਾਲੇ ਚੱਲ ਜਾਂਦੇ, ਸਾਡੇ ਜਾਂਦਿਆਂ ਨੂੰ ਉਹਨਾਂ ਨੇ ਉਹ ਜਿਹੜਾ ਕੰਮ ਸੀ ਉਹਦਾ ਕਰ ਲਿਆ ਤੇ ਅਸੀਂ ਬਾਅਦ ਵਿੱਚ ਗਏ ਸੀ ਤੇ ਭਰਜਾਈ ਨੂੰ ਅਸੀਂ ਨਾਲ ਲੈ ਕੇ ਆ ਗਏ ਆ। ਤੇ ਅਸੀਂ ਮਹਾਰਾਜ ਉਹਨਾਂ ਦੇ ਘਰੇ ਭੋਗ ਤੇ ਨਹੀਂ ਜਾਵਾਂਗੇ, ਸਾਡੇ ਵੱਲੋਂ ਕਰਾਉਣ ਜਾਂ ਨਾ ਕਰਾਉਣ। ਅਸੀਂ ਸਾਰੀ ਸੰਗਤ ਨੂੰ ਇਹ ਬੇਨਤੀ ਬਾਬਾ ਜੀ ਅੱਗੇ ਵੀ ਕਰਦੇ ਹਾਂ। ਤੇ ਜਿਹੜੀ ਸਾਡੇ ਤੋਂ ਗਲਤੀ ਹੋਈ ਉਦੋਂ ਦੀ ਉਧਰ ਉਹਨਾਂ ਵੱਲੇ ਜਾ ਜਾ ਕੇ ਅਸੀਂ ਜਿਹੜਾ ਉਹਨਾਂ ਨੂੰ ਕਹਿੰਦੇ ਰਹੇ ਹਾਂ, ਪਰ ਜਾਣਾ ਨਹੀਂ ਸੀ ਚਾਹੀਦਾ। ਬਾਕੀ ਕੰਮ ਉਹਨਾਂ ਬਹੁਤ ਵੱਡਾ ਕੀਤਾ ਸੀ, ਰਿਸ਼ਤੇਦਾਰੀ ਦਾ ਕਰਕੇ ਜਾਣਾ ਪੈਂਦਾ ਜੀ, ਇਹ ਛੱਡ ਨਹੀਂ ਆਪਾਂ ਸਕਦੇ। ਬਾਕੀ ਗੁਰੂ ਦਾ ਕਰਕੇ ਅਸੀਂ ਅੱਜ ਤੋਂ ਛੱਡਤੇ ਆ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਦੋਂ ਸਾਡੇ ਆਖੇ ਨਹੀਂ ਲੱਗਣਾ ਜੀ, ਫਿਰ ਅਸੀਂ ਰਿਸ਼ਤੇਦਾਰੀ ਕਾਹਦੀ ਰਹਿ ਗਈ ਜੀ? ਜਦੋਂ ਆਪਣੇ ਪਿਓ ਨੂੰ ਹੀ ਉਹਨਾਂ ਨੇ ਹੱਥ ਪਾ ਲਿਆ ਤੇ ਫਿਰ ਦੱਸੋ ਜੀ ਆਪਣੇ ਕੁਛ ਨਹੀਂ ਲੱਗਦੇ ਉਹ। ਤੇ ਅਸੀਂ ਇੰਨੀਆਂ ਸਾਡੀਆਂ ਬੇਨਤੀਆਂ ਸੰਗਤ ਜੀ, ਬੇਨਤੀ ਇੱਕ ਇਹ ਆ ਕਿ ਆਪਣੇ ਜਿੰਨੇ ਵੀ ਆਪਣੇ ਗੁਰਦੁਆਰੇ ਪਿੰਡਾਂ ਦੇ ਵਿੱਚ ਆ, ਹੁਣ ਚਲੋ ਸਾਰੇ ਆਪਣੇ ਜ਼ਿਮੀਂਦਾਰ ਆ, ਕਣਕਾਂ ਆਪਣੀਆਂ ਆਈਆਂ, ਵੇਚ ਵੱਟ ਕੇ ਆਪਾਂ ਪੈਸਾ ਪਾ ਲਿਆ, ਪਰ ਆਪਾਂ ਘਰ ਪਰਤੀ ਪਿੰਡ ਦੇ ਵਿੱਚ ਭਾਵੇਂ ਹਜ਼ਾਰ ਰੁਪਈਆ ਆਵੇ, ਕਿਸੇ ਨੂੰ ਦੋ ਆਵੇ, ਬੇਨਤੀ ਇਹ ਹੈ ਵੀ ਗੁਰੂ ਸਾਹਿਬ ਤੇ ਜ਼ਰੂਰ ਕੈਵਨ ਬਣਾਈਏ। ਸਾਡਾ ਗੁਰੂਸਰ ਗੁਰਦੁਆਰਾ ਜਾ ਕੇ ਵੇਖ ਲਓ।